ਤੁਹਾਨੂੰ ਕੀ ਲੱਗਦਾ ਦਾਜ ਵਰੀ 2 ਲੱਖ ਰੁਪਏ ਦੀ ਬਣਦੀ ਆ? ਪਰ ਅੱਜ ਵੀਡੀਓ ਐਂਡ ਤੱਕ ਦੇਖ ਲਿਓ, 2 ਲੱਖ ਵਾਲੀ ਦਾਜ ਵਰੀ ਤੁਹਾਨੂੰ ਸਿਰਫ 1 ਲੱਖ ਰੁਪਏ 'ਚ ਬਣਾ ਕੇ ਦਵਾਂਗੇ। ਤੇ ਜੇ ਤੁਸੀਂ ਚਾਹੁੰਦੇ ਹੋ ਵੀ ਜਿਹੜੀ ਲੱਖ ਰੁਪਏ ਦੀ ਦਾਜ ਵਰੀ ਲੈਂਦੇ ਹੋ ਤੇ 1 ਲੱਖ ਵਾਲੀ ਦਾਜ ਵਰੀ ਅੱਜ ਤੁਹਾਨੂੰ 50,000 ਰੁਪਏ 'ਚ ਬਣਾ ਕੇ ਦਵਾਂਗੇ, ਉਹ ਵੀ ਟੌਪ ਦੇ ਲਗਜ਼ਰੀ ਸੂਟ। ਵੀਡੀਓ ਐਂਡ ਤੱਕ ਦੇਖ ਲਿਓ, Vakhra Style Jandiala Guru ਤੁਹਾਡਾ ਵੱਡਾ ਫਾਇਦਾ ਕਰੇਗਾ।
15-1500 ਰੁਪਏ ਦੇ ਸੂਟ ਦੋ ਮਿਲਦੇ, ਅਸੀਂ ਦੇਣਾ 350 ਰੁਪਏ ਦਾ।
ਦੇਣ ਲੈਣ ਦਾਜ ਵਰੀ ਦੇ ਸੂਟ ਲੈਣਾ ਜਿਹੜੇ ਬਾਜ਼ਾਰ 700-800 ਦਾ ਇੱਕ, ਇਹਦੇ 700 ਦੇ ਦੋ, 350 ਰੁਪਏ ਦਾ ਸੂਟ। ਵੱਡੀ ਆਫਰ ਪਤਾ ਕੀ ਆ ਤੁਹਾਨੂੰ? 25 ਅਕਤੂਬਰ ਤੱਕ ਇਹ ਆਫਰਾਂ ਲੱਗਣੀਆਂ, 5 ਦਿਨ ਦੀ ਆਫਰ ਆ, ਸਿਰਫ 5 ਦਿਨ ਦੀ, ਆ ਕੇ ਲੈ ਜਾਓ, ਵੱਡਾ ਫਾਇਦਾ ਕਰਾਂਗੇ।
ਆ ਚੱਕੋ ਭਾਜੀ, ਜਿਹੜਾ ਮਸਲੀਨ ਦਾ ਸੂਟ ਆ ਬਾਜ਼ਾਰਾਂ 'ਚ 1500 ਰੁਪਏ ਦਾ ਇੱਕ, ਅਸੀਂ ਦੇਣੇ ਆ 1500 ਰੁਪਏ ਦੇ ਤਿੰਨ।
ਵਾਕਈ ਆਦਾ ਮਨ ਖੁਸ਼ ਕਰਤਾ ਸਰਦਾਰ ਜੀ ਨੇ, 15-1500 ਵਾਲੇ ਸੂਟ 1500 ਦੇ ਤਿੰਨ ਕਰਤੇ ਆ।
ਗਲਾਸ ਸ਼ਿਮਰ ਤੁਸੀਂ ਚੈੱਕ ਕਰੋ, ਕਿੰਨਾ ਸੋਹਣਾ ਪੀਸ ਹੈ, ਦੁਪੱਟਾ ਕਿੰਨਾ ਪਿਆਰਾ ਭਾਜੀ। 1600 ਤੋਂ ਘੱਟ ਸੂਟ ਤਾਂ ਮਿਲਣਾ ਹੀ ਨਹੀਂ ਭਾਜੀ, ਅਸੀਂ ਦੇਣਾ 750 ਰੁਪਏ ਦਾ ਸੂਟ।
ਅੱਛਾ, ਸੂਟ 17-1700, 18-1800 ਦਾ ਬਾਜ਼ਾਰ 'ਚ ਇੱਕ, ਇੱਥੇ ਤੁਹਾਨੂੰ 1500 ਦੇ ਦੋ ਕਰਤੇ, 750 ਰੁਪਏ ਸੂਟ ਦੇਤਾ। ਤੁਸੀਂ ਚੈੱਕ ਕਰ ਲਓ, 850 ਦੇ ਵਿੱਚ ਇਦਾਂ ਦੇ ਟੌਪ ਦੇ ਲਗਜ਼ਰੀ ਸੂਟ, ਬੀ ਸ਼ੇਪ ਗਲੇ ਬਣੇ ਆ, ਘੇਰੇ ਫਰੰਟ, ਟੌਪ ਦੀਆਂ ਚੀਜ਼ਾਂ ਦੁਪੱਟੇ ਨਾਲ 850 ਚ। ਕਹਿੰਦੇ ਰੈੱਡ ਸੂਟ ਬਾਜ਼ਾਰ ਦੇ ਵਿੱਚ 2-2,500 ਤੋਂ ਘੱਟ ਤਾਂ ਸ਼ੁਰੂ ਹੀ ਨਹੀਂ ਹੁੰਦਾ, ਪਰ ਸਾਡੇ ਕੋਲ ਆ ਜਾਓ, ਇਦਾਂ ਦੇ ਹੈਵੀ ਪੀਸ ਸਿਰਫ 1-1000 ਚ ਲੈ ਜਾਓ।
ਹੁਣ ਜਦੋਂ ਚਾਚੀਆਂ, ਤਾਈਆਂ, ਭੂਆ, ਮਾਮੀਆਂ ਨੂੰ ਆ ਸੂਟ ਦੇਣੇ ਆ, ਇਹ ਕੋਈ 3-3 4-4 ਹਜ਼ਾਰ ਦਾ ਨਹੀਂ, ਬੁਟੀਕ ਸੂਟ 15-1500 ਦਾ ਹੀ ਹੈ ਭਾਜੀ।
ਆ ਬਾਜ਼ਾਰ ਦੇ ਵਿੱਚ 5000 ਰੁਪਏ ਦਾ ਇੱਕ ਸੂਟ ਆ 5000 ਦਾ, ਪਰ ਇੱਥੇ ਤੁਹਾਨੂੰ ਅਸੀਂ 5000 ਦੇ ਦੋ ਦੇ ਨੇ, 2500 ਰੁਪਏ ਦੇਵਾਂਗੇ।
ਤੇ ਵੀ ਸਪੈਸ਼ਲ ਪੀਸ ਲੈ ਕੇ ਆਏ ਆ ਹੈਵੀ ਦੁਪੱਟਿਆਂ ਦੇ ਨਾਲ, 8-8 ਹਜ਼ਾਰ ਵਾਲੇ ਸੂਟ 4-4 ਹਜ਼ਾਰ ਚ ਭਾਜੀ, 4-4 ਹਜ਼ਾਰ ਦੇ ਵਿੱਚ ਜੀ। ਇਹ 10-12 ਹਜ਼ਾਰ ਤੋਂ ਸੂਟ ਘੱਟ ਨਹੀਂ ਮਿਲਦਾ। ਹੈਵੀ ਦੁਪੱਟਾ, ਓਰੀਜਨਲ ਪੀਸ ਆ, ਅਸੀਂ ਦੇਣਾ ਸਿਰਫ 5000 ਰੁਪਏ ਦਾ। 5000 ਰੁਪਏ ਦਾ ਸੂਟ ਦੇਣਾ, ਚੈਲੰਜ ਕਰਕੇ ਕਹਿੰਦੇ ਕਿਸੇ ਨੇ ਨਹੀਂ ਦੇਣਾ।
ਸਰਦਾਰ ਜੀ, ਕਰ ਦਿਓ ਮੇਰੀਆਂ ਭੈਣਾਂ ਦਾ ਫਾਇਦਾ। 2 ਲੱਖ ਵਾਲਾ ਕੱਪੜਾ ਮੈਂ ਲੱਖ ਰੁਪਏ ਚ ਦਊਂਗਾ, 1 ਲੱਖ ਵਾਲਾ ਕੱਪੜਾ 50,000 ਦਊਂਗਾ। ਕੀ ਤੁਸੀਂ ਵਾਅਦਾ ਕਰਦੇ ਹੋ?
ਬਿਲਕੁਲ ਭਾਜੀ, ਵਾਅਦਾ ਨਹੀਂ ਕਰਦੇ, ਅਸੀਂ ਦੇ ਕੇ ਤੋਰਾਂਗੇ। ਆ ਜਿਹੜਾ 15-1500 ਰੁਪਏ ਦੇ ਸੂਟ ਦੋ ਮਿਲਦੇ, ਅਸੀਂ ਦੇਣਾ 350 ਰੁਪਏ ਦਾ।
ਮਤਲਬ 350, 700 ਦੇ ਦੋ ਸੂਟ।
700 ਦੇ ਦੋ ਸੂਟ ਭਾਜੀ, 700 ਦੇ ਦੋ।
ਆਹ ਦੇਖੋ, ਤੁਹਾਡਾ ਬਾਕੀ ਵੱਡਾ ਫਾਇਦਾ, ਦੇਣ ਲੈਣ ਦਾਜ ਵੀ ਸੂਟ ਲੈਣਾ ਜਿਹੜੇ ਬਾਜ਼ਾਰ 7-800 ਦਾ ਇੱਕ, ਇਹਦੇ 700 ਦੇ ਦੋ, 350 ਰੁਪਏ ਦਾ ਸੂਟ। ਵੱਡੀ ਆਫਰ ਪਤਾ ਕੀ ਆ ਤੁਹਾਨੂੰ? 25 ਅਕਤੂਬਰ ਤੱਕ ਇਹ ਆਫਰਾਂ ਲੱਗਣੀਆਂ, 5 ਦਿਨ ਦੀ ਆਫਰ ਆ, ਸਿਰਫ 5 ਦਿਨ ਦੀ, ਆ ਕੇ ਲੈ ਜਾਓ, ਵੱਡਾ ਫਾਇਦਾ ਕਰਾਂਗੇ।
ਆ ਚੱਕੋ ਭਾਜੀ, ਜਿਹੜਾ ਮਸਲੀਨ ਦਾ ਸੂਟ ਆ ਬਾਜ਼ਾਰਾਂ 'ਚ 1500 ਰੁਪਏ ਦਾ ਇੱਕ, ਅਸੀਂ ਦੇਣੇ ਆ 1500 ਰੁਪਏ ਦੇ ਤਿੰਨ।
500 ਰੁਪਏ ਦਾ ਸੂਟ ਰਹਿ ਗਿਆ।
ਬਿਲਕੁਲ ਭਾਜੀ, 500 ਰੁਪਏ ਦਾ ਸੂਟ।
ਬਈ ਵਾਕਈ ਆਦਾ ਮਨ ਖੁਸ਼ ਕਰਤਾ ਸਰਦਾਰ ਜੀ ਨੇ, 15-1500 ਵਾਲੇ ਸੂਟ 1500 ਦੇ ਤਿੰਨ ਕਰਤੇ ਆ। ਬਾਰ-ਬਾਰ ਦੱਸੀ ਜਾਂਦੇ ਆ, 25 ਅਕਤੂਬਰ ਸਿਰਫ 4 ਦਿਨ ਦੀ ਆਫਰ ਰਹਿ ਗਈ, 4 ਦਿਨ ਦੀ, ਆ ਜਾਓ, 1500 ਦੇ ਤਿੰਨ ਸੂਟ ਲੈ ਜਾਓ,
ਆਹ ਚੱਕੋ ਜੀ, ਕਢਾਈਆਂ ਕੱਢੇ ਸੂਟ। ਬਾਜ਼ਾਰਾਂ ਦੇ ਵਿੱਚ ਉੱਤੇ ਰੇਟ ਲਿਖਿਆ ਨਹੀਂ ਹੁੰਦਾ, ਅਸੀਂ ਲਿਖ ਕੇ ਦਿੰਨੇ ਆ। ਦੇਖੋ, 1000 ਵਾਲਾ ਸੂਟ 650 ਰੁਪਏ ਦਾ ਭਾਜੀ, ਪੂਰਾ ਹੈਵੀ ਭਾਜੀ, ਨਵੇਂ ਨਵੇਂ ਬੇਸ, ਜਿੱਦਾਂ ਗਲਾਸ ਸ਼ਿਮਰ।
ਉਹ ਵੀ ਏਡਾ ਹੈਵੀ ਡਿਜ਼ਾਈਨਰ ਪੀਸ।
ਤੁਸੀਂ ਚੈੱਕ ਕਰੋ ਕਿੰਨਾ ਸੋਹਣਾ ਪੀਸ ਹੈ, ਦੁਪੱਟਾ ਕਿੰਨਾ ਪਿਆਰਾ ਭਾਜੀ। 1600 ਤੋਂ ਘੱਟ ਸੂਟ ਤਾਂ ਮਿਲਣਾ ਹੀ ਨਹੀਂ ਭਾਜੀ, ਅਸੀਂ ਦੇਣਾ 750 ਰੁਪਏ ਦਾ ਸੂਟ।
ਅੱਛਾ, 1500 ਦੇ ਦੋ ਸੂਟ।
ਭਾਜੀ, 1500 ਦੇ ਦੋ ਲੈ ਜਾਓ, ਚੱਕੋ
ਦੇਖੋ, ਆ ਵੀ ਸੂਟ 17 1700, 18 1800 ਦਾ ਬਾਜ਼ਾਰ 'ਚ ਇੱਕ, ਇੱਥੇ ਤੁਹਾਨੂੰ 1500 ਦੇ ਦੋ ਕਰਤੇ, 750 ਰੁਪਏ ਸੂਟ ਦੇਤਾ। ਇਸ ਲਈ ਕਹਿੰਦੇ ਬਈ ਛੇਤੀ ਛੇਤੀ ਆ ਜਾਓ, ਜੋ ਆਫਰਾਂ ਲੱਗ ਗਈਆਂ ਇਹ ਨਹੀਂ ਮੰਨਣੀਆਂ। 4 ਦਿਨ ਦੇ ਵਿੱਚ ਆ ਜਾਓ, ਵਿਆਹ ਸ਼ਾਦੀ ਦਾਜ ਦਾ ਕੱਪੜਾ ਅੱਧੇ ਰੇਟੇ ਲੈ ਜਾਓ।
ਭਾਜੀ। ਬਨਾਰਸੀ ਸੂਟ ਆ, ਬਨਾਰਸੀ ਦੁਪੱਟਾ, ਚੈਲੰਜ ਕਰਕੇ ਕਹਿੰਦੇ ਆ, ਦੇਖੋ ਠੋਕ ਕੇ ਕਹਿੰਦੇ ਆ, ਸਿੱਧੇ ਕੈਮਰੇ ਤੇ ਬੋਲਦੇ ਆ, ਇਹ 1600 ਤੋਂ ਘੱਟ ਨਹੀਂ ਸੂਟ ਮਿਲਣਾ। ਅਸੀਂ ਕਿਉਂ ਵਾਅਦਾ ਕਰੀ ਜਾਂਦੇ, ਲੱਖ ਵਾਲੀ ਦਾਜਵਰੀ 50,000 ਚ ਲੈ ਜਾਓ, 2 ਲੱਖ ਵਾਲੀ ਦਾਜਵਰੀ 1 ਲੱਖ 'ਚ ਦੇ ਦਿੰਦੇ ਆ। ਇਸ ਕਰਕੇ ਕਹਿ ਰਹੇ ਆ ਕਿਉਂਕਿ ਇਹ 1600 ਦਾ ਨਹੀਂ, 850 ਰੁਪਏ ਦਾ
ਸੋ ਤੁਸੀਂ ਚੈੱਕ ਕਰ ਲਓ, 850 ਦੇ ਵਿੱਚ ਇਦਾਂ ਦੇ ਟੌਪ ਦੇ ਲਗਜ਼ਰੀ ਸੂਟ, ਬੀ ਸ਼ੇਪ ਗਲੇ ਬਣਿਆ, ਘੇਰੇ ਫਰੰਟ, ਟੌਪ ਦੀਆਂ ਚੀਜ਼ਾਂ ਦੁਪੱਟੇ ਨਾਲ 850 ਚ। ਆ ਵੀ ਚੱਕੋ 850 ਚ, ਮਤਲਬ ਬਹੁਤ ਵੱਡੀ ਤਕੜੀ ਵੈਰਾਈਟੀ ਆ ਵੀ 850 ਚ। ਜੇ ਤੁਸੀਂ ਲੈਣਾ ਰੈੱਡ ਸੂਟ, ਕਹਿੰਦੇ ਰੈੱਡ ਸੂਟ ਬਾਜ਼ਾਰ ਦੇ ਵਿੱਚ 2-2,500 ਤੋਂ ਘੱਟ ਤਾਂ ਸ਼ੁਰੂ ਹੀ ਨਹੀਂ ਹੁੰਦਾ, ਪਰ ਸਾਡੇ ਕੋਲ ਆ ਜਾਓ, ਇਦਾਂ ਦੇ ਹੈਵੀ ਪੀਸ ਸਿਰਫ 1-1000 ਚ ਲੈ ਜਾਓ। 2-2000 ਵਾਲਾ ਸੂਟ 1-1000 ਦੇ ਕੇ ਭੇਜਾਂਗੇ।
ਭਾਜੀ। ਚਾਹੇ ਮਜੰਟਾ ਕਲਰ ਲੈ ਜਾਓ, ਇਹ ਵੀ 1000 ਰੁਪਏ ਦਾ ਭਾਜੀ। ਵੈਡਿੰਗ ਸੂਟ ਤਾਂ ਮੈਂ ਕਹਿੰਦਾ 3000 ਤੋਂ ਘੱਟ ਨਹੀਂ ਮਿਲਦਾ, ਪਰ ਅਸੀਂ 1-1000 'ਚ ਦੇ ਦੇਣੇ ਆ। ਹੁਣ ਜਦੋਂ ਚਾਚੀਆਂ, ਤਾਈਆਂ, ਭੂਆ, ਮਾਮੀਆਂ ਨੂੰ ਆ ਸੂਟ ਦੇਣੇ ਆ, ਇਹ ਕੋਈ 3-3 4-4 ਹਜ਼ਾਰ ਦਾ ਨਹੀਂ, ਬੁਟੀਕ ਸੂਟ 15-1500 ਦਾ ਹੀ ਹੈ ਭਾਜੀ।
ਆ 1500 ਰੁਪਏ ਸੂਟ।
ਬਿਲਕੁਲ ਭਾਜੀ, 1500 ਰੁਪਏ ਦਾ
ਸੋ ਤੁਸੀਂ ਚੈੱਕ ਕਰ ਲਓ, 5 ਦਿਨ ਦੀ ਸੇਲ ਆ, ਸੂਟ ਹੈਗਾ ਸਿਰਫ 1500 ਦਾ, ਬਾਜ਼ਾਰ ਦੀ ਕੀਮਤ ਕੋ 3000, ਕੋ 3200, ਕੋ 3500। ਮੈਂ ਤੁਹਾਨੂੰ ਬਾਰ-ਬਾਰ ਕਹੀ ਜਾਂਦਾ, ਲੁੱਟਾਂ ਜਮਾਂ ਹੀ ਬੰਦ, ਜਮਾਂ ਹੀ ਬੰਦ ਲੁੱਟਾਂ।
ਭਾਜੀ। ਗਲਾਸ ਭਾਜੀ ਜੜਾਂ ਤੋਂ ਚੱਕ ਦਾਂਗੇ ਲੁੱਟਾਂ ਭਾਜੀ। ਗਲਾਸ ਸਿਮਰ ਦਾ ਕੱਪੜਾ, ਗਲਾਸ ਦਾ ਦੁਪੱਟਾ। ਹੁਣ ਕਈ ਸਾਨੂੰ ਸ਼ਦਾਈ ਕਹਿੰਦੇ ਹੋਣੇ ਆ, ਕਈ ਕਹਿੰਦੇ ਹੋਣੇ ਇਹਨਾਂ ਤਾਂ ਕਮਲੇ ਹੋ ਗਏ ਆ। ਭਾਜੀ, ਸੱਚ ਬੋਲਣ ਲੱਗੇ ਲੋਕਾਂ ਨੂੰ ਮਿਰਚਾਂ ਤਾਂ ਲੱਗਦੀਆਂ ਹੀ ਆ। ਅਸੀਂ ਜੇ 1500 ਦਾ ਵੇਚਣਾ ਭਾਜੀ, 1500 ਦਾ ਹੀ ਵੇਚਣਾ। ਅਸੀਂ ਲੋਕਾਂ ਦੇ ਫਾਇਦੇ ਕਰਨੇ ਆ, ਅਸੀਂ ਹੋਰ ਦੁਕਾਨਦਾਰਾਂ ਤੋਂ ਕੀ ਲੈਣਾ, ਕੀ ਲੈਣਾ ਭਾਜੀ।
ਸੋ ਸਾਰਿਆਂ ਦੇ ਵੱਡੇ ਫਾਇਦੇ, ਛੇਤੀ ਆ ਜਾਓ Vakhra Style, ਨੇੜੇ Sheikh Fata Gate, Jandiala Guru, ਜਿੱਥੇ ਸਾਰੇ ਭੈਣਾਂ ਭਰਾਵਾਂ ਦੇ ਫਾਇਦੇ। ਵਿਆਹ ਸ਼ਾਦੀ ਦਾਜ ਵਰੀ ਆ ਗਈ ਆ, ਹੁਣ ਲੁੱਟਾਂ ਨਾ ਕਰਾਓ। ਜਿਹਨੇ ਵਿਆਹ ਸ਼ਾਦੀ ਦੇ ਕੱਪੜਾ ਲੈਣਾ ਉਹਨਾਂ ਦੇ ਵੀ ਫਾਇਦੇ, ਜੇ ਤੁਸੀਂ ਕਿਸੇ ਨੇ ਆਪਣੇ ਲਈ ਇੱਕ ਇੱਕ ਦੋ ਦੋ ਸੂਟ ਲੈਣੇ ਤੁਹਾਡੇ ਹੀ ਫਾਇਦੇ। ਸੂਟ ਸਾਡੇ ਕੋਲ 100 ਰੁਪਏ ਤੋਂ ਸ਼ੁਰੂ ਹੋ ਜਾਂਦਾ, 100, 200, 500, 700 ਤੋਂ ਲੈ ਕੇ 20,000 ਤੱਕ ਦੇ ਸੂਟ ਤੁਹਾਨੂੰ ਮਿਲ ਜਾਣੇ ਆ, ਜਿੱਦਾਂ ਦਾ ਤੁਹਾਡਾ ਬਜਟ ਆ। ਜੇ ਤੁਸੀਂ ਪੂਰੇ ਮਾਝੇ ਦੇ ਸਭ ਤੋਂ ਟੌਪ ਦੇ ਲਗਜ਼ਰੀ ਸ਼ੋਰੂਮ ਜਾਣਾ, ਇੱਥੇ ਇਦਾਂ ਨਹੀਂ ਹੈਗਾ ਵੀ ਭਾਈ ਸਾਡੇ ਕੋਲ ਸੂਟ 2000 ਤੋਂ ਸ਼ੁਰੂ ਹੁੰਦਾ। ਜਿਹੜਾ ਵੀ ਮਰਜ਼ੀ ਭੈਣ ਭਰਾ ਆ ਜਾਵੇ, ਬਜਟ ਦੇ ਵਿੱਚ ਵੀ ਸੂਟ ਦੇਵਾਂਗੇ। ਆਫਰ ਲੱਗੀ ਆ ਸਿਰਫ 5 ਦਿਨ ਦੀ, 25 ਅਕਤੂਬਰ ਤੋਂ ਪਹਿਲਾਂ ਆ ਜਾਓ। ਆਹ ਵੀ ਸੂਟ ਚੈੱਕ ਕਰ ਲਓ, ਬਾਜ਼ਾਰ ਦੇ ਵਿੱਚ 5000 ਰੁਪਏ ਦਾ ਇੱਕ ਸੂਟ ਆ 5000 ਦਾ, ਪਰ ਇੱਥੇ ਤੁਹਾਨੂੰ ਅਸੀਂ 5000 ਦੇ ਦੋ ਦੇ ਨੇ, 2500 ਰੁਪਏ ਦੇਵਾਂਗੇ।
ਲਓ ਜੀ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਵਾਲੇ ਵਾਸਤੇ ਵੀ ਸਪੈਸ਼ਲ ਪੀਸ ਲੈ ਕੇ ਆਏ ਆ, ਹੈਵੀ ਦੁਪੱਟਿਆਂ ਦੇ ਨਾਲ 8-8000 ਵਾਲੇ ਸੂਟ 4-4000 'ਚ ਭਾਜੀ, 4-4000 ਦੇ ਵਿੱਚ।
ਦੇਖੋ, ਇਹਦੇ ਵਿੱਚ ਵੈਰਾਈਟੀਆਂ ਚੈੱਕ ਕਰ ਲਓ। ਅੱਜ ਦੀ ਵੀਡੀਓ ਦੇ ਵਿੱਚ ਤਾਂ ਮੈਂ ਕਿਹਾ ਰਿਕਾਰਡ ਤੋੜ ਦਿਆਂਗੇ, ਚਾਹੇ ਤੁਸੀਂ ਪੇਂਡੂ ਕਸਟਮਰ ਹੋ, ਸ਼ਹਿਰੀ ਕਸਟਮਰ ਹੋ, NRI customer ਹੋ, ਸਾਰਿਆਂ ਦੇ ਲਈ ਫਾਇਦੇ, ਕਿਉਂਕਿ ਇੱਕੋ ਹੀ ਛੱਤ ਹੇਠਾਂ ਸਾਰੀਆਂ ਵੈਰਾਈਟੀਆਂ ਤੁਹਾਨੂੰ ਅਸੀਂ ਦੇ ਦੇਣੀਆਂ। ਰੇਟ ਤੁਹਾਨੂੰ ਅਸੀਂ ਵਾਰ-ਵਾਰ ਕਹੀਏ ਨੇ, ਰੇਟਾਂ ਦੇ ਵਿੱਚ ਬਹੁਤ ਵੱਡਾ ਫਰਕ ਆ, ਬਾਜ਼ਾਰ ਨਾਲੋਂ ਅੱਧੇ ਰੇਟ। ਜੇ ਤੁਸੀਂ ਇਦਾਂ ਦੀ ਲਗਜ਼ਰੀ ਦਾਜਵਰੀ ਬਣਾਉਣੀ ਹੈਗੀ ਆ, ਭਾਰੇ ਭਾਰੇ ਸੂਟ ਬਾਜ਼ਾਰ 'ਚ 2-2 ਲੱਖ ਰੁਪਏ ਤੁਸੀਂ ਖਰਚ ਕੇ ਆਉਂਦੇ ਹੋ, ਤੁਹਾਨੂੰ ਗਰੰਟੀ ਦਿੰਨਾ 2 ਲੱਖ ਵਾਲਾ ਕੱਪੜਾ 90,000 ਜਾਂ 1 ਲੱਖ ਰੁਪਏ ਤੁਹਾਨੂੰ ਅਸੀਂ ਬਣਾਉਣਾ, ਕਿਉਂਕਿ ਇੱਥੇ ਫਰਕ ਬਹੁਤ ਆ, ਫਾਇਦੇ ਹੁੰਦੇ, ਲੁੱਟਾਂ ਬੰਦ ਕੀਤੀਆਂ ਆ।
ਭਾਜੀ ਆ 10-12 ਹਜ਼ਾਰ ਤੋਂ ਸੂਟ ਘੱਟ ਨਹੀਂ ਮਿਲਦਾ। ਹੈਵੀ ਦੁਪੱਟਾ, ਓਰੀਜਨਲ ਪੀਸ ਆ, ਅਸੀਂ ਦੇਣਾ ਸਿਰਫ 5000 ਰੁਪਏ ਦਾ। 5000 ਰੁਪਏ ਦਾ ਸੂਟ ਦੇਣਾ, ਚੈਲੰਜ ਕਰਕੇ ਕਹਿੰਦੇ ਕਿਸੇ ਨੇ ਨਹੀਂ ਦੇਣਾ। ਚਾਹੇ ਤੁਸੀਂ ਪਾਕਿਸਤਾਨੀ ਡਿਜੀਟਲ ਵਰਕ ਦੇ ਵਿੱਚ ਲੈਣਾ, ਉਹ ਵੀ ਪੀਸ ਮਿਲ ਜੂਗਾ ਕੋਈ 4000 5000 ਦੇ ਵਿੱਚ ਵਿੱਚ। ਭਾਜੀ ਮੈਂ ਕਹਿੰਦਾ NRI ਭੈਣ ਭਰਾਵਾਂ ਦੀ ਸਭ ਤੋਂ ਵੱਧ ਲੁੱਟ ਹੁੰਦੀ ਆ, ਕਿਉਂਕਿ ਉਹ ਰੇਟ ਪੁੱਛਦੇ ਨਹੀਂ, ਚੀਜ਼ ਦੇਖਦੇ ਵਧੀਆ। ਪਰ ਅਸੀਂ ਚੈਲੰਜ ਕਰਕੇ ਕਹਿੰਦੇ ਆ, ਸਾਡੇ ਤੋਂ ਵੀ ਰੇਟ ਪੁੱਛਣ ਦੀ ਲੋੜ ਨਹੀਂ, ਟੈਗ ਦੇਖੋ, ਸੂਟ ਲੈ ਜਾਓ, ਬਿੱਲ ਬਣਾਓ ਤੇ ਘਰ ਜਾਓ, ਫਾਇਦੇ ਕਰਾਓ।
ਆਹ ਦੇਖੋ, ਹੈਂਡ ਵਰਕ ਕੀਤਾ ਹੋਇਆ ਪੂਰਾ ਪ੍ਰੋਪਰ ਲਗਜ਼ਰੀ ਵਰਕ, ਇਹ ਵੀ ਤੁਹਾਨੂੰ ਅਸੀਂ 5000 5500 ਦੇ ਵਿੱਚ ਸੂਟ ਦੇਣੇ ਆ। ਮਤਲਬ ਜਿਹੜੇ ਸਾਡੇ ਕੋਲ ਸੂਟ ਹੈ ਨਾ, ਇੱਕ ਤਾਂ ਇਹ ਆ ਵੀ ਇਦਾਂ ਦੀ ਵੈਰਾਈਟੀ ਨਹੀਂ ਤੁਹਾਨੂੰ ਕਿਤੋਂ ਮਿਲਣੀ ਤੇ ਦੂਜਾ ਰੇਟ ਨਹੀਂ ਮਿਲਣੇ। ਵੱਖਰਾ ਸਟਾਈਲ, ਵੱਖਰੀ ਲੁੱਕ, ਵੱਖਰੀ ਪਹਿਚਾਣ, ਵੱਖਰੀ ਟੌਰ ਕੱਢਾਂਗੇ ਤੇ ਜਦੋਂ ਵਿਆਹਾਂ ਸ਼ਾਦੀਆਂ 'ਚ ਸਾਡੇ ਸੂਟ ਪਾ ਕੇ ਜਾਓਗੇ ਤਾਂ ਵੱਖਰੀ ਲੁੱਕ ਵੀ ਬਣੂਗੀ, ਵੱਖਰੀ ਟੌਰ ਨਿਕਲ ਜਾਊਗੀ। ਆਹ ਦੇਖੋ ਕਿੰਨਾ ਬਾਈ, ਹਰ ਰੋਜ਼ ਨਵੇਂ ਨਵੇਂ ਡਿਜ਼ਾਈਨ ਆਉਂਦੇ ਆ।
ਬਿਲਕੁਲ ਜੀ, ਹਰ ਰੋਜ਼ ਨਵੇਂ ਡਿਜ਼ਾਈਨ ਆਉਂਦੇ ਆ, ਨਵੀਂ ਡਿਜ਼ਾਈਨਿੰਗ, ਬੁਟੀਕ ਪੀਸ ਆਉਂਦੇ ਆ, ਡਿਫਰੈਂਟ ਪੀਸ ਆਉਂਦੇ ਆ, ਡਿਜੀਟਲ ਦੁਪੱਟੇ ਆਉਂਦੇ। ਇਦਾਂ ਦੀ ਸ਼ਾਨਦਾਰ ਚੀਜ਼ਾਂ ਭਾਜੀ ਕਿੱਥੇ ਮਿਲਣੀਆਂ ਆਮ ਜੰਡਿਆਲਾ ਗੁਰੂ 'ਚ? ਪਰ ਆ ਜਾਓ ਤੁਸੀਂ Vakhra Style ਤੇ, ਜਿੱਥੇ ਵੱਡੇ ਫਾਇਦੇ ਆ। ਦੇਖੋ ਭਾਈ, ਸਾਡੇ ਕੋਲ ਸੂਟ ਤਾਂ ਹੈਗੇ ਹੀ ਆ, ਇਹਦੇ ਨਾਲ ਤੁਸੀਂ ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ ਲੈਣੇ ਆ, ਉਹ ਵੀ ਸਾਡੇ ਕੋਲ ਮਿਲ ਜਾਂਦੇ ਆ। ਪਰ ਇਹ ਭੈਣਾਂ ਦਾ ਫਾਇਦਾ, ਵੀਰਾਂ ਦਾ ਵੀ ਡਬਲ ਹੀ ਫਾਇਦਾ। ਕੋਟ ਪੈਂਟ 2 ਪੀਸ ਬਣਾਉਣਾ ਚਾਹੇ 3 ਪੀਸ ਬਣਾਉਣਾ ਵਾ, 2995 2 ਪੀਸ, 3 ਪੀਸ 3760 ਦਾ। ਕੁੜਤੇ ਪਜਾਮੇ ਬਣਾਉਣੇ ਤੁਸੀਂ, ਬਾਸਕਟਾਂ ਬਣਾਉਣੀਆਂ, ਬਲੇਜ਼ਰਾਂ, ਸਾਰਾ ਕੁਝ ਹੀ ਭਾਜੀ ਇੱਥੇ ਹੀ ਤੁਹਾਨੂੰ ਮਿਲਣਾ ਅਵੇਲੇਬਲ।
ਜੇ ਤੁਸੀਂ ਸ਼ਰਾਰੇ, ਗਰਾਰੇ, ਲਹਿੰਗੇ ਲੈਣੇ ਆ, ਉਹਦੇ ਉੱਤੇ ਤੁਸੀਂ ਸਾਡਾ ਸਕਰੀਨਸ਼ਾਟ ਲੈ ਕੇ ਜਾਓ, 20% ਤੁਹਾਨੂੰ ਐਕਸਟਰਾ ਡਿਸਕਾਊਂਟ ਦੇਵਾਂਗੇ, 20% ਐਕਸਟਰਾ ਡਿਸਕਾਊਂਟ। ਛੇਤੀ ਆ ਜਾਓ, Vakhra Style Jandiala Guru, number screen ਤੇ।